ਭਾਈ ਦੋਧੀਆ, ਉਰੇ ਆਈਂ, ਅਸੀਂ ਦੁੱਧ ਲੈਣਾ।
ਦੁੱਧ ਤਾਂ ਭਾਈ ਵਾਧੂ ਹੈ।
ਕੀ ਰੇਟ ਆ ਭਾਈ ਦੁੱਧ ਦਾ? ਭਾਈ ਦੁੱਧ ਦਾ ਕੀ ਰੇਟ ਆ?
ਦੁੱਧ ਦਾ ਰੇਟ ਕੀ ਪੁੱਛਦੀ ਐ ਭਾਈ, ਕਿਹੜੇ ਦੁੱਧ ਦਾ ਰੇਟ?
ਤੇਰਾ ਕੀ ਮਤਲਬ ਭਾਈ, ਦੁੱਧ ਹੀ ਵੇਚਦਾ ਤੂੰ?
ਦੁੱਧ ਤਾਂ ਤਿੰਨ ਚਾਰ ਪ੍ਰਕਾਰ ਦਾ ਹੁੰਦਾ ਭਾਈ।
ਭਾਈ ਤੂੰ ਗਾਈਆਂ ਦਾ ਤੇ ਮੱਝਾਂ ਦਾ ਦੁੱਧ ਲੈ ਕੇ ਆਇਆ ਕਿ ਕਿਹੜਾ ਘੋੜੀ ਦਾ ਲੈ ਕੇ ਆਇਆ?
ਦੁੱਧ ਪਾਣੀ ਵਾਲਾ ਵੀ ਹੁੰਦਾ ਭਾਈ, ਦੁੱਧ ਕਰੀਮ ਲਾ ਕੇ ਵੀ ਹੁੰਦਾ, ਦੁੱਧ 2 ਨੰਬਰ ਦਾ ਬਣਾਇਆ ਵੀ ਹੁੰਦਾ। ਤੈਨੂੰ ਕਿਹੜਾ ਚਾਹੀਦਾ?
ਭਾਈ ਹੁਣ ਤੂੰ ਮੈਨੂੰ ਕਿਹੜੇ ਚੱਕਰਾਂ 'ਚ ਪਾਤਾ, ਮੈਂ ਕਿਹੜਾ ਦੁੱਧ ਲਵਾਂ? ਭਾਈ ਕੀ ਰੇਟ ਲਾਉਣਾ ਦੁੱਧ?
ਭਾਈ ਦੁੱਧ ਤਾਂ ਤੂੰ ਦੱਸ ਕਿਹੜੇ ਰੇਟ ਲੈਣਾ, 60 ਰੁਪਏ ਵੀ ਹੈ।
40 ਰੁਪਏ ਲਾਉਂਦੇ ਆ ਭਾਈ।
40 ਵਾਲਾ ਤਾਂ ਭਾਈ ਪਹਿਲਾਂ ਸੀ, ਤੁਸੀਂ ਲਾਈਨ ਵੇਚਦੇ ਹੋਵੋਗੇ, ਮੈਂ ਤਾਂ 60 ਹੀ 40 ਵਾਲਾ ਵੀ ਲੈ ਲੈ ਭਾਈ, 40 ਵਾਲਾ ਵੀ ਹੈਗਾ ਮੇਰੇ ਕੋਲ।
ਅਸੀਂ ਵੇਚਦੇ ਸੀ, ਰੱਖੀਆਂ ਨੇ ਮੈਂ। ਮੈਸਾਂ ਰੱਖੀਆਂ ਨੇ ਭਾਈ ਅਸੀਂ ਵੀ ਹੁਣ ਤੀਕਰ 40 ਰੁਪਏ ਦਿੰਦੇ ਰਹੇ ਆ।
ਕੋਈ ਨਹੀਂ ਭਾਈ, 40 ਦਾ ਪਾ ਲਾ।
ਭਾਈ ਚੱਲ ਕੋਈ ਰੇਟ ਹੀ ਹੋਵੇ, ਦੁੱਧ ਪਾ ਜਾ ਕਰ ਮੈਨੂੰ।
ਕੋਈ ਨਹੀਂ ਭਾਈ। ਭਾਈ ਹਿਸਾਬ?
ਹਿਸਾਬ ਭਾਈ ਮਹੀਨੇ ਤੋਂ ਕਰਿਆ ਕਰਾਂਗੇ।
ਨਾ ਭਾਈ, 15 ਦਿਨਾਂ ਤੋਂ।
ਭਾਈ ਮਹੀਨੇ ਤੋਂ ਹਿਸਾਬ ਹੋਇਆ ਕਰੂਗਾ।
ਕੋਈ ਨਹੀਂ ਭਾਈ, ਦੇਖਾਂ।
ਚੰਗਾ ਭਾਈ, ਮੈਂ ਭਾਂਡਾ ਲੈ ਕੇ ਆਉਂਦੀ ਹਾਂ, ਹਿਸਾਬ ਤਾਂ ਫੇਰ ਕਰ ਲਾਂਗੇ, ਤੂੰ ਦੁੱਧ ਪਾ ਕੇ ਵਗ ਜਾ।
ਕੋਈ ਨਹੀਂ ਭਾਈ, ਲਿਆ ਭਾਂਡਾ।
ਲੈ ਭਾਈ, ਪਾ ਦੇ ਦੁੱਧ।
ਪੈਸੇ ਪਤਾ ਨਹੀਂ ਦੇਣਗੇ ਕਿ ਨਾ। ਦੁੱਧ ਪਵਾ ਲਓ ਭਾਈ।
ਲੈ ਦੁੱਧ ਵਾਲਾ ਆ ਗਿਆ, ਦੁੱਧ ਪਵਾ ਕੇ ਲਿਆਵਾਂ ਜਾ ਕੇ।
ਭਾਈ ਮਹੀਨਾ ਹੋ ਗਿਆ ਹੁਣ, 15 ਦਿਨਾਂ ਦੀ ਗੱਲ ਹੋਈ ਸੀਗੀ ਪੈਸੇ ਦੀ।
ਦੇ ਦਾਂਗੇ ਭਾਈ, ਕੋਈ ਪਿੰਡ ਛੱਡ ਕੇ ਤਾਂ ਨਹੀਂ ਜਾਂਦੇ।
ਪਿੰਡ ਛੱਡਣ ਤਾਂ ਨਹੀਂ ਭਾਈ, ਫਿਰ ਮੈਨੂੰ ਵੀ ਗਾਹਾਂ ਉਹ ਕਰਨਾ। ਮਹੀਨਾ ਹੋ ਗਿਆ ਭਾਈ, ਹੁਣ 15 ਦਿਨਾਂ ਦੀ ਗੱਲ ਹੋਈ ਪੈਸੇ ਦੀ।
ਦੇ ਦਾਂਗੇ ਭਾਈ, ਕੋਈ ਨਹੀਂ, ਪਿੰਡ ਛੱਡ ਕੇ ਤਾਂ ਨਹੀਂ ਜਾਂਦੇ।
ਪਿੰਡ ਛੱਡ ਕੇ ਨਹੀਂ ਭਾਈ, ਮੈਂ ਵੀ ਗਾਹਾਂ ਦੁੱਧ ਲੈਣਾ ਹੁੰਦਾ ਲੋਕਾਂ ਦਾ, ਉਹਨਾਂ ਨੂੰ ਵੀ ਦੇਣੇ ਪੈਂਦੇ ਮੈਨੂੰ। ਤੇ ਮੈਨੂੰ ਹੁਣ ਗਾਹਾਂ ਵੀ ਹਿਸਾਬ ਕਿਤਾਬ ਕਰਨਾ ਪੈਂਦਾ ਮਹੀਨਾ।
ਮਹੀਨੇ ਦਾ ਆਖਿਆ ਸੀ ਭਾਈ ਤੈਨੂੰ।
ਫਿਰ ਹੋਈ ਤਾਂ ਭਾਈ 15 ਦਿਨਾਂ ਦੀ ਗੱਲ ਸੀ, ਤੇ ਮਹੀਨਾ ਤਾਂ ਹੋ ਗਿਆ ਨਾ ਫਿਰ ਤੁਹਾਡਾ।
ਕੋਈ ਨਹੀਂ, ਦੇ ਦਾਂਗੇ ਭਾਈ।
ਭਾਈ, ਹੁਣ ਪੈਸਿਆਂ ਦਾ ਹੱਲ ਕਰੋ ਮੇਰਾ।
ਕੋਈ ਨਹੀਂ ਭਾਈ, ਕਰ ਦਾਂਗੇ ਹੱਲ।
ਯਾਰ, ਜਿੰਦੇ ਹੀ ਲਾ ਗਏ। ਚੱਲ ਇੱਥੇ ਗਏ ਹੋਣਗੇ ਕਿਸੇ ਪਾਸੇ ਰਿਸ਼ਤੇਦਾਰੀ 'ਚ। ਬਾਈ ਨੂੰ ਕਿਆ ਬਾਈ?
ਠੀਕ ਆ ਬਾਈ।
ਬਾਈ ਯਾਰ, ਆਹ ਮਕਾਨ ਮਾਲਕ ਕਿੱਧਰ ਗਏ?
ਤੇ ਤੇਰੇ ਸਾਹਮਣੇ ਤਾਂ ਬੈਠਾ, ਆਪਣਾ ਹੀ ਘਰ ਆ ਇਹ।
ਤੁਹਾਡਾ ਬਾਈ?
ਹਾਂ।
ਨਾ ਯਾਰ ਬਾਈ, ਮੈਂ ਦੁੱਧ ਪਾਉਂਦਾ ਰਿਹਾ ਅਕਸਰ।
ਉਹ ਤਾਂ ਕਿਰਾਏ ਤੇ ਸੀਗੇ, ਉਹ ਤਾਂ ਟੱਪ ਗਏ।
ਅੱਛਾ ਯਾਰ।
ਮੇਰਾ ਤਾਂ ਆਪਦਾ ਕਿਰਾਇਆ ਰਹਿ ਗਿਆ। ਮੈਂ ਤਾਂ ਆਪ ਹੁਣ ਬੈਠਾ ਜਾਂ ਕਿਨੇ ਵੀ ਜਿੰਦਾ ਲਾ ਗਏ।
ਮੈਂ ਵੀ ਜਿੰਦਾ ਦੇਖ ਕੇ ਆਖਿਆ, ਮੈਂ ਕਿਹਾ ਬਾਈ ਨੂੰ ਪੁੱਛ ਦਿਆਂਗੇ।
ਨਾ ਨਾ, ਉਹ ਤਾਂ ਟੱਪ ਗਏ, ਮੇਰਾ ਕਿਰਾਇਆ ਰਹਿ ਗਿਆ।
ਤੇਰਾ ਤਾਂ ਕਿਰਾਇਆ ਰਹਿ ਗਿਆ ਬਾਈ, ਮੇਰਾ ਤਾਂ ਦੁੱਧ ਹੀ ਗਿਆ।
ਫਿਰ ਬਈ ਉਦੋਂ ਦੇਖ ਕੇ ਲਾਉਣਾ ਸੀਗਾ।
ਮੈਨੂੰ ਕੀ ਪਤਾ ਸੀ ਭਰਾਵਾ, ਆਖੇ ਅਸੀਂ ਕਿਹੜਾ ਘਰ ਛੱਡਦੇ ਆ।
ਪਿੰਡ ਦੇ ਬੰਦੇ ਨੂੰ ਪੁੱਛੀਦਾ ਹੁੰਦਾ ਵੀ ਕਿਵੇਂ ਆ ਬੰਦਾ ਇਹ, ਦੁੱਧ ਦੇਣ ਤੋਂ ਪਹਿਲਾਂ।
ਪੁੱਛਿਆ ਸੀ ਭਰਾਵਾ।
ਹਾਂ।
ਆਖੇ ਮਕਾਨ ਮਾਲਕ ਹੀ ਐ ਸੀ, ਤੂੰ ਕੀ ਲੈਣਾ ਸਾਥੋਂ, ਅਸੀਂ ਤਾਂ ਆਪਦੇ ਘਰ ਤਾਂ ਨਹੀਂ ਛੱਡ ਕੇ ਭੱਜਦੇ ਕਿਤੇ।
ਆਂਢ ਗੁਆਂਢ ਤੋਂ ਪੁੱਛਣਾ ਸੀ।
ਉਹ ਬਾਈ ਯਾਰ, ਹੁਣ ਦੋ ਰੋਜ਼ ਹੀ ਪਿੰਡ 'ਚ ਦੁੱਧ ਪਾਉਣੇ, ਹੁਣ ਕੀ ਪਤਾ ਲੱਗਦਾ।
ਤੁਸੀਂ ਲਾਲਚ ਕਰ ਜਾਂਦੇ ਹੋ ਵੀ ਲੱਗ ਗਿਆ ਦੁੱਧ, ਚੱਲ ਉਹ ਹੋ ਜਾਊਗਾ।
ਲਾਲਚ ਤਾਂ ਬਾਈ 2 ਰੁਪਈਆਂ ਦਾ ਹੁੰਦਾ ਹੀ ਹੈ। ਉਹੀ 2 ਰੁਪਏ ਕਮਾਉਣੇ ਸੀਗੇ।
ਹੁਣ ਭਰਾਵਾ ਲਾ ਗਏ ਤਾਂ ਦੀਵਾ ਲਾ ਗਏ।
ਦੀਵਾ ਤਾਂ ਬਾਈ ਮੇਰੇ ਲੱਗ ਗਿਆ।
ਤੇ ਮੇਰੇ ਕਿਹੜਾ ਲੱਗਿਆ ਨਹੀਂ, ਮੇਰੇ ਤਾਂ ਆਪਦੇ ਲੱਗ ਗਿਆ।
ਚਲੋ ਠੀਕ ਆ ਭਰਾਵਾ, ਦੇਖਦੇ ਆ, ਚਲੋ ਪਰਮਾਤਮਾ ਕੀ ਚਾਹੁੰਦਾ।
ਚਲੋ ਭਾਈ। ਭਾਲਦਾ ਪੈਸੇ। ਤੂੰ ਪੈਸੇ ਤਾਂ ਮੇਰੇ ਨਹੀਂ ਦੇ ਕੇ ਗਏ। ਤੂੰ ਪਹਿਲਾਂ ਪੁੱਛ ਕੇ ਲਾ ਲਿਆ ਕਰੋ।
ਕਿਵੇਂ ਆ ਬਾਈ?
ਠੀਕ ਆ ਬਾਈ।
ਬਾਈ ਯਾਰ, ਆਪਣੇ ਦੁੱਧ ਵਾਲਿਆਂ ਦਾ ਵੀ ਹੱਲ ਕਰਨਾ ਪੈਸਾ ਨਾ।
ਬਾਈ, ਜਿਹੜੇ ਦੇਣੇ ਲੱਗੇ ਨੇ ਯਾਰ।
ਚੱਲ ਆਪਾਂ ਫੇਰ ਕਰ ਲਾਂਗੇ ਦਿਹਾੜੀਆਂ ਵਾਲਾ ਤੇਰਾ।
ਬਾਈ, ਫੇਰ ਕਰ ਲਾਂਗੇ, ਲੱਗੇ ਕੀ ਹੈ।
ਇੰਨਾ ਫੇਰ ਵੀ ਬਾਈ ਯਾਰ, ਕਰ ਲੈ ਯਾਰ।
ਨਾ ਬਾਈ, ਬੜ ਦੇ ਹੁਣ ਪੈਸੇ।
ਠੀਕ ਹੈ ਭਰਾਵਾ, ਫੇਰ ਕਰ ਲਾਂਗੇ ਚੱਲ।
ਮੈਂ ਕਿਹਾ ਬਾਈ, ਛੇਤੀ ਕਰ ਲੈ।
ਦੁੱਧ ਰੁਪਈਏ ਦੇ ਜਾਂਦਾ ਆਪਣੇ ਯਾਰ, ਬਹੁਤ ਚਿਰ ਹੋ ਗਿਆ।
ਬਾਈ ਦੇ ਦਿਆਂਗੇ ਰੁਪਈਏ ਯਾਰ, ਕੀ ਕਰੀਏ ਯਾਰ, ਪਿਛਲੇ ਘਰਾਂ ਨੇ ਦੁੱਧ ਲਾਇਆ ਸੀਗਾ, ਇੱਕ ਤਾਂ ਜਿੰਦਾ ਲਾ ਕੇ ਬਾਗੀ। ਇੱਕ ਹੋਰ ਨੂੰ ਪੁੱਛਿਆ ਦੁੱਧ ਦਾ, ਮੈਂ ਕਿਹਾ ਦੁੱਧ ਵਾਲੇ ਪੈਸੇ ਦਾ ਹਿਸਾਬ ਕਰ ਦੇ, ਉਹ ਕਹਿੰਦਾ ਦਿਹਾੜੀਆਂ ਦਾ ਕਰ ਦੇ। ਕੀ ਕਰਾਂ ਯਾਰ ਬਾਈ ਯਾਰ।
ਬਾਈ ਮਹਿੰਗੀ ਹੋ ਰਹੀ ਹੈ ਯਾਰ, ਤੋੜਦਾ ਨਹੀਂ ਕਰ ਦੁੱਧ ਪਾਉਣੇ ਵਿੱਚੋਂ ਕੱਢ ਕੇ, ਜਵਾਕਾਂ ਦੇ ਮੂੰਹ ਚੋਂ ਕੱਢ।
ਪਾਉਣੇ ਤਾਂ ਬਾਈ ਮੂੰਹ ਚੋਂ ਕੱਢ ਕੇ ਦੁੱਧ ਤਾਂ ਮੈਨੂੰ ਪਤਾ। ਕੋਈ ਨਹੀਂ, ਕਰਾਂਗੇ ਤੁਹਾਡਾ ਹਿਸਾਬ।
ਕਰੀਂ ਯਾਰ, ਛੇਤੀ ਕਰੀਂ, ਚੰਗਾ।
ਬਸ ਕੋਈ ਨੀ, ਕਾਪੀ ਭਾਲ ਲੈ ਇੱਕ, ਮੈਂ ਕਾਪੀ ਥੋੜੀ ਨਾ ਆਸੇ ਪਾਸੇ ਹੋ ਗਈ। ਲੋਕਾਂ ਦਾ ਕਰਕੇ ਹਿਸਾਬ ਤੇ ਇਸ ਪਿੰਡ ਦਾ ਦੁੱਧ ਪਾਉਣਾ ਹੀ ਬੰਦ ਕਰ ਗਏ। ਪਹਿਲਾਂ ਤਾਂ ਕਰ ਜਸਵਿੰਦਰ ਦਾ।
ਦੂਜਿਆਂ ਦਾ ਵੀ ਕਰ ਹੀ ਦਿੰਦੇ ਯਾਰ। ਇਹ ਲੋਕ ਤਾਂ ਆਪਾਂ ਨੂੰ ਪੈਸੇ ਦਿੰਦੇ ਨਹੀਂਗੇ। ਤੇ ਜਿਹਤੋਂ ਲੈਣੇ ਆ ਆਪਾਂ ਤੇ 5-7 ਦਿਨਾਂ ਦੇ ਵਿੱਚ 10 ਕੁ ਦਿਨ ਤਾਂ ਹੋਰ ਟਪਾ ਦੇ ਤੇ ਇੰਨੇ ਚ ਆਪਾਂ ਲੈ ਕੇ ਪੈਸੇ ਤੇ ਕੰਮ ਹੀ ਬੰਦ ਕਰ ਆਪਣੇ ਇੱਥੋਂ। ਚੱਲ ਇਸ ਪਿੰਡ ਚੋਂ। ਦੁੱਧ ਹੋਰ ਪਵਾ ਲਿਆ ਜਿਹੜਾ ਰਹਿੰਦਾ ਹੈ। ਆਹੀ ਘਰ ਰਹਿ ਗਿਆ ਇਕੱਲਾ ਤੇ ਇਹਨਾਂ ਤੋਂ ਵੀ ਲੈ ਕੇ ਚੱਲੀਏ ਪੈਸੇ, ਬਾਕੀ ਤਾਂ ਸਾਰਿਆਂ ਦਾ ਹਿਸਾਬ ਕਿਤਾਬ ਹੋ ਹੀ ਗਿਆ। ਕਰਿਓ ਭਾਈ।
ਆ ਕੌਣ ਆ ਗਿਆ ਭਾਈ? ਦੇਖਿਓ ਮਾੜਾ ਜਿਹਾ, ਬੋਲ ਜੇ ਮਾਰੀ ਜਾਂਦਾ ਹੈ।
ਭਾਈ ਦੁੱਧ ਵਾਲੇ ਭਾਈ ਪੈਸੇ ਤਾਂ ਨਹੀਂ ਦਿੰਦੇ ਤਾਂ ਮੈਂ ਮੋਟਰਸਾਈਕਲ ਲੈ ਕੇ ਜਾਂਦਾ।
ਉਹ ਮੋਟਰਸਾਈਕਲ ਤੇ ਕਿਵੇਂ ਲੈ ਜਾਣਾ ਤੂੰ ਯਾਰ?
ਭਾਈ ਦੁੱਧ ਪਾਇਆ।
ਦੁੱਧ ਪਾਇਆ, ਫਿਰ ਕੀ ਹੋ ਗਿਆ?
ਕੋਈ ਨਹੀਂ ਭਾਈ, ਮੈਂ ਦੁੱਧ ਪਾਇਆ, ਤੁਸੀਂ ਕਿਹੜਾ ਮੈਨੂੰ ਦੁੱਧ ਦੇ ਕੁਛ ਦਿੱਤਾ ਹੈਗਾ?
ਉਹ ਫੜ ਜਾ, ਫੜ ਜਾ। ਉਹ ਬਸ ਉਹ ਬਸ ਬਸ ਬਸ।
ਨਾ ਭਾਈ।
ਉਹ ਖੜ ਜਾ, ਖੜ ਜਾ। ਉਹ ਦੇ ਦੇਂਗੇ ਪੈਸੇ ਕਿਸੇ ਭਾਈ ਦੇ।
ਹੋਰ ਗਏ
ਲੱਤਾਂ ਟੁੱਟਣੀਆਂ ਤੇਰੀਆਂ, ਤੂੰ ਪੰਗੇ ਲੈਣਾ। ਤੈਨੂੰ ਮੈਨੂੰ ਦੱਸ ਤਾਂ ਦੇ, ਖੜਤਾ ਜਾਂ ਮੈਨੂੰ ਪੁੱਛਦਾ ਤਾਂ ਹੈ ਹੀ ਨਹੀਂ। ਤੂੰ ਤਾਂ ਆ ਕੇ ਮੋਟਰਸਾਈਕਲ ਨੂੰ ਹੱਥ ਪਾ ਲਿਆ।
ਬਾਈ ਮੈਨੂੰ ਬਹੁਤ ਦਿਨ ਹੋ ਗਏ ਕਹਿੰਦੇ ਨੂੰ।
ਉਹ ਫਿਰ ਮੈਨੂੰ ਤਾਂ ਮਿਲੀ ਨਹੀਂ ਤੂੰ। ਤੂੰ ਤਾਂ ਬੁੜੀਆਂ ਨਾਲ ਗੱਲ ਕਰਕੇ ਮੁੜ ਜਾਂਦਾ ਸੀ।
ਮੈਂ ਤਾਂ ਭਰਾਵਾ ਇਸ ਪਿੰਡ ਚ ਨਾ ਕੰਨਾਂ ਨੂੰ ਹੱਥ ਲਾ ਲਿਆ।
ਉਹ ਮੈਂ ਤਾਂ ਪਰਸੋਂ ਉੱਥੇ ਕਹਿ ਕੇ ਹਟਿਆ, ਮੈਂ ਕਿਹਾ ਚਾਹ ਤਾਂ ਕੋਈ ਮਲਾਈ ਮਲੂਈ ਵੀ ਨਹੀਂ ਆਉਂਦੀ, ਕੁਛ ਨਹੀਂ ਆਉਂਦਾ। ਮੈਂ ਕਿਹਾ ਦੁੱਧ ਹੀ 60 ਰੁਪਏ ਲਾਈ ਜਾਂਦਾ ਉਹ।
ਬਾਈ ਮੇਰੇ ਕਿਹੜਾ ਘਰੇ ਬੂਰੀ ਖੜੀ ਐ ਵੀ ਮੈਂ ਆਪ ਚੋ ਕੇ ਲਿਆ ਕੇ ਦਿੰਦਾ।
ਉਹ ਫਿਰ ਐਂ ਤਾਂ ਮੈਂ ਵੀ ਮੰਨਦਾ ਚੱਲ ਵੀ ਤੂੰ ਤਾਂ ਆਪ ਲਿਆਉਣਾ ਪਾ ਕੇ, ਉਹ ਪਾਣੀ ਪਾ ਦਿੰਦੇ ਆ।
ਹਾਂ।
ਪਰ ਹੈ ਤਾਂ ਗਲਤ ਕੰਮ ਸਾਰਾ ਇਹ।
ਹੈ ਤਾਂ ਗਲਤੀ ਭਰਾ, ਹੁਣ ਮੈਂ
ਹਾਂ, ਚੱਲ ਕੋਈ ਨਹੀਂ, ਮੈਂ ਦੇ ਦੂੰ ਤੈਨੂੰ ਪੈਸੇ। ਹੋਰ ਦੱਸ।
ਚੰਗਾ ਬਾਈ, ਨਿਗਾਹ ਰੱਖੀ।
ਹਾਂ, ਪਰਸੋਂ ਫੜਾ ਦੂੰ। ਹਾਂ, ਕੋਈ ਨਹੀਂ ਬਈ।